ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਇੱਕ ਖਬਰ ਨੂੰ ਦੋ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਮੈਂ ਤੁਹਾਨੂੰ ਸੁਣਾਉਂਗਾ ਹੁਣੇ। ਇੱਕ ਸਵਾਲ ਤੁਹਾਡੇ ਮੂਹਰੇ ਛੱਡ ਕੇ ਜਾਊਂਗਾ ਕਿ ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਜ਼ਿਹਨ ਦੇ ਵਿੱਚ ਕੀ ਘੁੰਮਦਾ ਹੈਗਾ। ਕੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਖਬਰ ਸੁਣਾਉਣੀ ਹੈ ਉਹ ਖਬਰ ਸੁਣਾਉਣ ਦਾ ਢੰਗ ਤਰੀਕਾ ਜ਼ਿਆਦਾ ਵਧੀਆ ਹੈ ਜਾਂ ਜਿਹੜਾ ਬਾਅਦ ਵਾਲਾ ਹੈਗਾ, ਜਾਂ ਫਿਰ ਤੁਹਾਨੂੰ ਲੱਗਦਾ ਕਿ ਤੀਜਾ ਵੀ ਕੋਈ ਤਰੀਕਾ ਹੈਗਾ ਵੀ ਉਹ ਜ਼ਿਆਦਾ ਤਰੀਕਾ ਵਧੀਆ ਹੈਗਾ। ਆਓ ਆਪਾਂ ਖਬਰ ਦੀ ਸਾਂਝ ਪਾਉਂਦੇ ਹਾਂ। ਮੈਂ ਨਾ ਇੱਕ ਕਿਸੇ ਨਿਊਜ਼ ਚੈਨਲ ਦੇ ਉੱਪਰ ਇਸੇ ਹੀ ਖਬਰ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਲਿਖਿਆ ਹੋਇਆ ਸੀਗਾ, ਹੈਡਲਾਈਨ ਜਿਹੜੀ ਸੀਗੀ ਉਹ ਤੁਹਾਨੂੰ ਸੁਣਾਉਣਾ ਮੈਂ। ਉਹ 'ਤੇ ਲਿਖਿਆ ਹੋਇਆ ਸੀਗਾ ਕਿ ਅੱਜ ਦੀ ਖਬਰ ਆ, ਉਹ 'ਚ ਲਿਖਿਆ ਸੀਗਾ ਕਿ ਪੰਜਾਬ ਦੇ ਵਿੱਚ ਹੋਇਆ ਇੱਕ ਜ਼ਬਰਦਸਤ ਧਮਾਕਾ, ਚਾਰ ਜਣਿਆਂ ਦੀ ਹੋ ਗਈ ਮੌਤ ਤੇ ਸਤਾਈ ਜਣੇ ਹੋ ਗਏ ਜ਼ਖਮੀ। ਪੰਜਾਬ ਦੇ ਵਿੱਚ ਹੋਇਆ ਜ਼ਬਰਦਸਤ ਧਮਾਕਾ, ਉਹੀ ਖਬਰ ਹੈ ਹੋਰ ਤਰੀਕੇ ਦੇ ਨਾਲ। ਪੰਜਾਬ ਦੇ ਵਿੱਚ ਪਟਾਕਿਆਂ ਦੀ ਇੱਕ ਫੈਕਟਰੀ ਦੇ ਵਿੱਚ ਵਿਸਫੋਟ ਹੋ ਗਿਆ, ਉੱਥੇ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ ਤੇ ਸਤਾਈ ਜ਼ਖਮੀ ਹੋ ਗਏ। ਇੱਕ ਆਹ ਖਬਰ ਹੈ ਜੀ। ਅਲੱਗ-ਅਲੱਗ ਦੋ ਤਰੀਕਿਆਂ ਦੇ ਨਾਲ ਤੁਸੀਂ ਸੋਚ ਕੇ ਵੇਖੋ। ਖਬਰ ਮੈਂ ਤੁਹਾਨੂੰ ਪੂਰੀ ਸੁਣਾ ਦਿੰਦਾ, ਖਬਰ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਤੇ ਜਿਹੜੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸਾਡੇ ਵਾਲਾ ਜਿਹੜਾ ਭਾਈਚਾਰਾ ਹੈਗਾ ਜਦੋਂ ਖਬਰਾਂ ਨੂੰ ਪੇਸ਼ ਕਰਦਾ, ਖਬਰਾਂ ਨੂੰ ਸੁਣਾਉਂਦਾ, ਉਹਦੇ ਬਾਰੇ ਦੋ ਕੁ ਗੱਲਾਂ ਮੈਂ ਤੁਹਾਡੇ ਨਾਲ ਜ਼ਰੂਰ ਬਾਅਦ ਸਾਂਝੀਆਂ ਕਰਨੀਆਂ। ਸਵਾਲ ਦਾ ਜਵਾਬ ਵੀ ਤੁਸੀਂ ਜ਼ਰੂਰ ਦਿਓ। ਆਹ ਦੋ ਤਰੀਕੇ ਆ ਖਬਰ ਦੇ, ਇੱਕ ਆ ਮੈਂ ਹੁਣ ਬੋਲ ਕੇ ਤੁਹਾਨੂੰ ਦੱਸਿਆ, ਇੱਕ ਪਹਿਲਾਂ ਪੰਜਾਬ ਦੇ ਵਿੱਚ ਜ਼ਬਰਦਸਤ ਧਮਾਕਾ। ਆਓ ਖਬਰ ਦੇ ਨਾਲ ਥੋੜ੍ਹੀ ਜਿਹੀ ਸਾਂਝ ਪਾ ਲੈਂਦੇ ਹਾਂ। ਵੈਸੇ ਜਿਹੜੀ ਇਹ ਖਬਰ ਹੈਗੀ ਨਾ ਜੀ, ਇਹ ਦਿਲ ਨੂੰ ਹਲੂਣਾ ਦੇਣ ਵਾਲੀ ਤਾਂ ਹੈਗੀ ਹੈ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗੀ, ਪਰ ਤੁਸੀਂ ਦੇਖੋ ਇਸ ਗੱਲ ਦੇ ਨਾਲ ਫਰਕ ਕਿੰਨਾ ਜ਼ਿਆਦਾ ਪੈਂਦਾ ਹੈਗਾ। ਪੰਜਾਬ ਦੇ ਵਿੱਚ ਧਮਾਕਾ, ਇੱਕ ਆਹ ਗੱਲ ਵਾ, ਧਿਆਨ ਕਿੱਧਰ ਜਾਂਦਾ ਹੈਗਾ ਤੁਹਾਡਾ ਜਦੋਂ ਤੁਸੀਂ ਆਹ ਵਾਲੀ ਹੈਡਲਾਈਨ ਪੜ੍ਹਦੇ ਹੋ ਜਾਂ ਕਿਸੇ ਦੇ ਮੂੰਹ ਚੋਂ ਤੁਸੀਂ ਆਹ ਖਬਰ ਨੂੰ ਇਸ ਤਰੀਕੇ ਦੇ ਨਾਲ ਸੁਣਦੇ ਹੋ ਕਿ ਪੰਜਾਬ ਦੇ ਵਿੱਚ ਹੋਇਆ ਜ਼ਬਰਦਸਤ ਧਮਾਕਾ, ਧਿਆਨ ਕਿੱਧਰ ਨੂੰ ਗਿਆ ਤੇ ਜ਼ਿਹਨ ਦੇ ਵਿੱਚ ਕੀ ਚੱਲਿਆ ਤੇ ਕੀ ਵਾਪਰ ਗਿਆ ਹੋਊਗਾ। ਖਬਰ ਕੀ ਹੈਗੀ ਹੈ ਜੀ, ਪਟਾਕਿਆਂ ਦੀ ਇੱਕ ਫੈਕਟਰੀ ਆ ਜੀ, ਉਸ ਫੈਕਟਰੀ ਦੇ ਵਿੱਚ ਧਮਾਕਾ ਹੋ ਗਿਆ। ਕਿਉਂਕਿ ਜਿੱਥੇ ਪਟਾਕੇ ਵਗੈਰਾ ਬਣਦੇ ਹੈਗੇ ਆ ਜਿਹੜੇ ਦੀਵਾਲੀ ਨੂੰ ਚਲਾਏ ਜਾਂਦੇ ਆ ਜਾਂ ਹੋਰ ਵੱਖ-ਵੱਖ ਖੁਸ਼ੀ ਦੇ ਮੌਕਿਆਂ ਦੇ ਉੱਪਰ ਕਈ ਵਾਰੀ ਲੋਕ ਚਲਾਉਂਦੇ ਹੈਗੇ ਆ, ਵਿਆਹ ਸ਼ਾਦੀਆਂ ਵਿੱਚ ਵੀ ਚਲਾਉਂਦੇ ਹੈਗੇ ਆ, ਉੱਥੇ ਅਕਸਰ ਹੀ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਅਣਗਹਿਲੀ ਹੁੰਦੀ ਹੈ ਕਈ ਵਾਰ ਜਾਂ ਕਈ ਵਾਰੀ ਕੋਈ ਨਾ ਕੋਈ ਹੋਰ ਕਾਰਨ ਹੋ ਜਾਂਦੇ ਹੋਣਗੇ। ਤੋ ਇਹ ਜਿਹੜੀ ਘਟਨਾ ਹੈਗੀ ਆ ਇਹ ਮੁਕਤਸਰ ਸਾਹਿਬ ਦੇ ਵਿੱਚ lambi ਪੈਂਦਾ ਹਲਕਾ, lambi ਦੇ ਇਲਾਕੇ ਦੇ ਵਿੱਚ ਪਿੰਡ ਸਿੰਘੇਵਾਲਾ, ਜਿਹੜਾ ਕਿ ਸਿੰਘੇਵਾਲਾ ਫਤੂਹੀਵਾਲਾ ਦੇ ਖੇਤਾਂ ਦੇ ਵਿੱਚ ਇੱਕ ਪਟਾਕੇ ਦੀ ਫੈਕਟਰੀ ਹੈਗੀ ਆ। ਉੱਥੇ ਵੀਰਵਾਰ ਦੇਰ ਰਾਤ, ਭਾਵ ਕਿ ਜਿਹੜੀ ਬੀਤੀ ਰਾਤ ਬੀਤ ਕੇ ਗਈ ਹੈਗੀ ਆ, ਲੰਘ ਕੇ ਗਈ ਹੈਗੀ, ਉਸ ਰਾਤ ਨੂੰ ਉੱਥੇ ਇਹ ਵਿਸਫੋਟ ਹੋਇਆ ਔਰ ਵਿਸਫੋਟ ਕਾਫੀ ਜ਼ਿਆਦਾ ਜ਼ਬਰਦਸਤ ਸੀਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਜੋ ਪੁਲਿਸ ਨੇ ਦੱਸਿਆ ਹੈਗਾ, ਜਦੋਂ ਕਿ ਕਰੀਬ ਸਤਾਈ ਮਜ਼ਦੂਰਾਂ ਦੇ ਉੱਥੋਂ ਜ਼ਖਮੀ ਹੋਣ ਦੀ ਸੰਭਾਵਨਾ ਹੈਗੀ ਆ। ਜਿਹੜੇ ਜ਼ਖਮੀ ਹੈਗੇ ਨੇ ਉਹਨਾਂ ਦੇ ਬਾਰੇ ਦੱਸਿਆ ਗਿਆ ਕਿ ਬਠਿੰਡਾ ਏਮਜ਼ ਰੈਫਰ ਕਰ ਦਿੱਤਾ ਗਿਆ ਹੈਗਾ। ਦੱਸਿਆ ਜਾ ਰਿਹਾ ਹੈਗਾ ਕਿ ਇਸ ਵਿਸਫੋਟ ਦੇ ਵਿੱਚ ਫੈਕਟਰੀ ਦੀਆਂ ਦੋ ਮੰਜ਼ਲਾਂ ਐਨ ਮਿੰਟੋ ਮਿੰਟੀ ਜਿੱਦਾਂ ਕਹਿ ਲਓ ਵੀ ਮਲਬੇ ਦੇ ਵਿੱਚ ਬਦਲ ਗਈਆਂ। ਤਸਵੀਰਾਂ ਸਾਹਮਣੇ ਪਈਆਂ ਨੇ, ਵੈਸੇ ਦੇਖੀਆਂ ਨਹੀਂ ਜਾਂਦੀਆਂ ਜਿਉਂ ਜਿਉਂ ਉੱਥੇ ਹਾਲਾਤ ਬਣ ਗਏ। ਇਹ ਦੁਰਘਟਨਾ ਜਿਹੜੀ ਆ ਫੈਕਟਰੀ ਦੇ ਪਟਾਕਾ ਬਣਾਉਣ ਵਾਲੇ ਯੂਨਿਟ ਦੇ ਵਿੱਚ ਰਾਤ ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਹੋਈ ਹੈ ਔਰ ਦੱਸਿਆ ਜਾ ਰਿਹਾ ਕਿ ਜ਼ਿਆਦਾਤਰ ਉੱਥੇ ਪ੍ਰਵਾਸੀ ਸੀਗੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੀਆਂ ਫੈਕਟਰੀਆਂ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਪ੍ਰਵਾਸੀ ਹੀ ਕੰਮ ਕਰਦੇ ਹੈਗੇ, ਯੂਪੀ ਤੋਂ ਜਾਂ ਬਿਹਾਰ ਤੋਂ ਜਿਹੜੇ ਲੋਕ ਇੱਥੇ ਆਉਂਦੇ ਹੈਗੇ ਆ। ਜਿਹੜਾ ਯੂਪੀ ਦਾ ਠੇਕੇਦਾਰ ਦੱਸਿਆ ਜਾ ਰਿਹਾ ਹੈਗਾ ਉਹ ਫੈਕਟਰੀ ਦੇ ਵਿੱਚ ਪਟਾਕੇ ਬਣਾਉਣ ਦਾ ਕੰਮ ਠੇਕੇ ਦੇ ਉੱਤੇ ਜਿੱਦਾਂ ਕਹਿ ਲਓ ਉਹਦੇ ਕੋਲ ਹੀ ਸੀਗਾ ਮੇਨ, ਤੇ ਉਹ ਉੱਤਰ ਪ੍ਰਦੇਸ਼ ਦੇ ਹਾਥਰਸ ਇਲਾਕੇ ਦੇ ਰਹਿਣ ਵਾਲਾ ਹੈਗਾ, ਉਹਦਾ ਨਾਮ ਹੈਗਾ ਰਾਜਕੁਮਾਰ। ਉਹਦੇ ਅਧੀਨ ਹੀ ਸੀਗਾ, ਠੇਕੇਦਾਰੀ ਉਹ ਕਰਦਾ ਸੀਗਾ, ਉਹਦੇ ਉਹ ਅੰਡਰ ਬੰਦੇ ਕੰਮ ਕਰਦੇ ਸੀਗੇ ਮਜ਼ਦੂਰ। ਔਰ ਦੱਸਿਆ ਜਾ ਰਿਹਾ ਹੈਗਾ ਕਿ ਕੁਛ ਬੰਦੇ ਜਿੱਦਾਂ ਰਾਤ ਨੂੰ ਸ਼ਿਫਟਾਂ ਚੱਲਦੀਆਂ ਹੈਗੀਆਂ, ਦਿਨ ਚੱਲਦੀ ਆ, ਰਾਤ ਨੂੰ ਵੀ ਚੱਲਦੀ ਹੈਗੀ ਆ, ਤੇ ਰਾਤ ਨੂੰ ਕਈ ਬੰਦੇ ਉੱਥੇ ਕਹਿੰਦੇ ਸੁੱਤੇ ਸੀਗੇ, ਆਰਾਮ ਕਰਦੇ ਪਏ ਸੀਗੇ, ਤੇ ਇਹ ਸਾਰਾ ਕੁਛ ਉੱਥੇ ਇਸ ਤਰੀਕੇ ਨਾਲ ਵਾਪਰ ਗਿਆ। ਤੇ ਦੋ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਸੀਗੇ, ਚਾਲੀ ਦੇ ਕਰੀਬ ਉੱਥੇ ਕਰਮਚਾਰੀ ਸੀਗੇ ਟੋਟਲ ਜਿਹੜੇ ਉੱਥੇ ਕੰਮ ਕਰਦੇ ਸੀਗੇ। ਪੈਕਿੰਗ ਯੂਨਿਟ ਸੀਗੀ, ਉਹਦੇ ਵਿੱਚ ਕੰਮ ਕਰਨ ਵਾਲੇ ਪ੍ਰਵਾਸੀ ਜਿਹੜੇ ਮਜ਼ਦੂਰ ਹੈਗੇ ਆ, ਉਹਨਾਂ ਦੇ ਮੁਤਾਬਕ ਕਹਿੰਦੇ ਇੱਥੇ ਦੋ ਸ਼ਿਫਟਾਂ ਦੇ ਵਿੱਚ ਤਕਰੀਬਨ ਚਾਲੀ ਕਰਮਚਾਰੀ ਕੰਮ ਕਰਦੇ ਹੈਗੇ ਆ, ਜਿਨ੍ਹਾਂ ਵਿੱਚੋਂ ਕੁਛ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਰਹਿੰਦੇ ਹੈਗੇ ਆ, ਸਮੇਤ ਪਰਿਵਾਰ ਵੀ ਕਹਿੰਦਾ ਮਤਲਬ ਉੱਥੇ ਰਹਿੰਦੇ ਹੈਗੇ ਆ। ਦੱਸਿਆ ਜਾ ਰਿਹਾ ਹੈਗਾ ਕਿ ਜ਼ਿਆਦਾਤਰ ਕਰਮਚਾਰੀ ਉੱਤਰ ਪ੍ਰਦੇਸ਼ ਅਤੇ ਬਿਹਾਰ ਦੇ ਹੈਗੇ ਆ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ। ਸੋ ਇਹ ਇੱਕ ਖਬਰ ਹੈਗੀ ਆ। ਹੁਣ ਜਿਹਨਾਂ ਦੇ ਘਰਾਂ ਦੇ ਜੀਅ ਗਏ ਹੈਗੇ ਆ, ਮੈਨੂੰ ਲੱਗਦਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਪੁੱਛਿਆ ਜਾਣੀ ਹੈ ਕਿ ਉਹਨਾਂ ਦੇ ਉੱਪਰ ਕੀ ਬੀਤਦੀ ਹੋਊਗੀ। ਆਪਾਂ ਸਾਰੇ ਜਾਣੇ ਪਰਿਵਾਰਾਂ ਵਾਲੇ ਹੈਗੇ, ਆਪਾਂ ਸਮਝ ਸਕਦੇ ਹਾਂ। ਘਰੋਂ ਬੰਦਾ ਗਿਆ ਹੈਗਾ ਕੰਮ ਕਾਰ ਕਰਨ ਦੇ ਵਾਸਤੇ ਕਿ ਮੈਂ ਉੱਥੇ ਜਾ ਕੇ ਕੰਮ ਕਾਰ ਕਰੂੰਗਾ, ਆਪਣੇ ਘਰ ਦਾ ਮੈਂ ਰੋਟੀ ਟੁੱਕ ਚਲਾਊਂਗਾ ਔਰ ਜਿਹੜੇ ਮੇਰੇ ਘਰ 'ਚ ਬੱਚੇ ਹੈਗੇ ਆ ਉਹਨਾਂ ਦੀ ਮੈਂ ਪਰਵਰਿਸ਼ ਕਰੂੰਗਾ। ਸਾਰੇ ਕਰਦੇ ਹੈਗੇ ਆ, ਉਹ ਵੀ ਘਰੋਂ ਇਹ ਸੋਚ ਕੇ ਗਏ ਸੀਗੇ, ਪਰ ਅੱਜ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਆਪਾਂ ਅਗਲੇ ਦਿਨ ਵਾਪਸ ਘਰ ਨੂੰ ਪਰਤਣਾ ਵੀ ਹੈਗਾ ਜਾਂ ਨਹੀਂ ਪਰਤਣਾ ਹੈਗਾ। ਸੋ ਇੱਕ ਬੜੀ ਹੀ ਜ਼ਿਆਦਾ ਮੰਦਭਾਗੀ ਇਹ ਘਟਨਾ ਹੈਗੀ ਆ। ਮੰਗ ਕੀਤੀ ਜਾ ਰਹੀ ਹੈਗੀ ਆ ਸਰਕਾਰ ਦੇ ਕੋਲੋਂ ਵੀ ਕਿ ਜਿਹੜੇ ਉੱਥੇ ਜ਼ਖਮੀ ਹੋ ਗਏ ਆ ਔਰ ਜਾਂ ਜਿਹੜੇ ਮਾਰੇ ਗਏ ਹੈਗੇ ਆ ਵੀ ਉਹਨਾਂ ਨੂੰ ਮੁਆਵਜ਼ਾ ਬਣਦਾ ਜ਼ਰੂਰ ਦਿੱਤਾ ਜਾਵੇ। ਸੋ ਦੇਖੋ ਆਉਂਦੇ ਸਮੇਂ 'ਚ ਸਰਕਾਰ ਕੋਈ ਮੁਆਵਜ਼ਾ ਦਿੰਦੀ ਆ ਜਾਂ ਨਹੀਂ ਦਿੰਦੀ ਆ। ਸੋ ਇਹ ਹੋ ਗਈ ਆ ਖਬਰ। ਹੁਣ ਜਿਹੜੀ ਮੈਂ ਪਹਿਲਾਂ ਗੱਲ ਕਰਨ ਡਿਆ ਸੀਗਾ ਨਾ ਜੀ, ਉਹਦੇ ਬਾਰੇ ਮੈਂ ਤੁਹਾਡੇ ਨਾਲ ਜ਼ਰੂਰ ਦੋ ਚਾਰ ਗੱਲਾਂ ਬਾਤਾਂ ਕਰਨੀਆਂ ਨੇ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਤੁਸੀਂ ਇੱਕ ਗੱਲ ਵੱਲ ਜ਼ਰੂਰ ਧਿਆਨ ਕਰਕੇ ਦੇਖਿਓ, ਥੋੜ੍ਹਾ ਜਿਹਾ ਪਿੱਛੇ ਚੱਲ ਜਿਓ, ਥੋੜ੍ਹਾ ਜਿਹਾ ਨਹੀਂ, ਤੁਹਾਨੂੰ ਥੋੜ੍ਹਾ ਜ਼ਿਆਦਾ ਪਿੱਛੇ ਜਾਣਾ ਪੈਣਾ। ਜਦੋਂ ਘੱਟ ਹੁੰਦੇ ਸੀਗੇ ਨਿਊਜ਼ ਚੈਨਲ, ਸਾਡੇ ਵਰਗੇ ਪੱਤਰਕਾਰ ਵੀ ਘੱਟ ਹੁੰਦੇ ਸੀਗੇ, ਜਿਨ੍ਹਾਂ ਨੂੰ ਅੱਜ ਤੁਸੀਂ ਵੀ ਕਹਿੰਦੇ ਹੋ, ਅਸੀਂ ਵੀ ਕਈ ਵਾਰ ਕਹਿੰਦੇ ਹਾਂ ਅੱਗ ਲਾਊ ਜੰਤਰ। ਅੱਛਾ, ਤੁਸੀਂ ਯਕੀਨ ਕਰਕੇ ਜਾਣਿਓ, ਕਈ ਵਾਰ ਨਾ ਮੈਂ ਆਪਣੇ ਬਾਰੇ ਵੀ ਸੋਚਦਾ ਹੁੰਦਾ ਵੀ ਕਿਤੇ ਮੈਂ ਵੀ ਅੱਗ ਲਾਊ ਯੰਤਰ ਤਾਂ ਨਹੀਂ ਹੈਗਾ, ਕਿਧਰੇ ਮੈਨੂੰ ਵੀ ਕੋਈ ਇਹ ਤਾਂ ਨਹੀਂ ਸੋਚਦਾ ਹੈਗਾ ਕਿ ਇਹ ਵੀ ਅੱਗ ਲਾਊ ਯੰਤਰ ਵਾ। ਦੇਖੋ, ਇੱਕ ਹੁੰਦਾ ਹੈਗਾ ਕੰਧ ਦੇ ਉੱਪਰ ਲਿਖਿਆ ਹੋਇਆ ਐਨ ਚਿੱਟਾ ਸੱਚ, ਬਿਲਕੁਲ ਚਿੱਟਾ ਸੱਚ ਵਾ, ਚਾਨਣ ਪੂਰਾ, ਉਹਨੂੰ ਤੇ ਤੁਸੀਂ ਐਨ ਟਣਕਾ ਕੇ ਠੋਕ ਕੇ ਬੋਲੂਗੇ ਹੀ ਤੇ ਤੁਹਾਡਾ ਬੋਲਣਾ ਫਰਜ਼ ਬਣਦਾ ਹੈਗਾ, ਭਾਵੇਂ ਹੋਵੇ ਕੋਈ ਪੱਤਰਕਾਰ ਤੇ ਭਾਵੇਂ ਪੱਤਰਕਾਰ ਨਾ ਵੀ ਹੋਵੇ, ਹਰ ਬੰਦੇ ਦਾ ਫਰਜ਼ ਬਣਦਾ ਹੈਗਾ। ਪਰ ਇੱਕ ਹੈਗਾ ਜਦੋਂ ਤੁਸੀਂ ਕਿਸੇ ਖਾਸ ਪੇਸ਼ੇ ਦੇ ਨਾਲ ਜੁੜੇ ਹੋਏ ਹੁੰਦੇ ਹੋ, ਉਸ ਵੇਲੇ ਤੁਸੀਂ ਇੱਕ ਖਬਰ ਵਾ। ਹੁਣ ਦੇਖੋ, ਇੱਕ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਇਹ ਹੋਇਆ ਵਿਸਫੋਟ, ਔਰ ਪਟਾਕਿਆਂ ਦੀ ਫੈਕਟਰੀ ਹੈ ਭਾਵੇਂ ਪੰਜਾਬ ਦੇ ਵਿੱਚ ਹੀ ਆ, ਪਰ ਤੁਸੀਂ ਸੋਚ ਕੇ ਦੇਖੋ ਸਾਡੀ ਜ਼ਹਿਨੀਅਤ ਕਿਹੋ ਜਿਹੀ ਹੋ ਗਈ ਹੈ ਔਰ ਸਾਡੀ ਜ਼ਹਿਨੀਅਤ ਦੇ ਵਿੱਚ ਉਹਨਾਂ ਨੇ ਭਰ ਕੀ ਦਿੱਤਾ ਹੈਗਾ। ਸਾਡੇ ਵਿੱਚੋਂ ਬਹੁਤ ਸਾਰੇ ਬੰਦਿਆਂ ਨੂੰ ਇਸ ਤਰੀਕੇ ਦੇ ਨਾਲ, ਜਿੱਦਾਂ ਮੈਂ ਪਹਿਲੇ ਤਰੀਕੇ ਨਾਲ ਖਬਰ ਸੁਣਾਈ ਹੈ, ਉਸ ਤਰੀਕੇ ਨਾਲ ਸੁਣਨ ਤੋਂ ਬਾਅਦ ਵੀ ਕੁਝ ਵੀ ਨਹੀਂ ਹੁੰਦਾ ਹੈਗਾ, ਮਤਲਬ ਮਹਿਸੂਸ ਨਹੀਂ ਹੁੰਦਾ ਹੈਗਾ ਕਿ ਬਹੁਤ ਬੁਰੇ ਤਰੀਕੇ ਨਾਲ ਖਬਰ ਸੁਣਾਈ ਹੈ, ਕਿਉਂਕਿ ਸਾਡਾ ਦਿਮਾਗ ਆਦੀ ਹੋ ਗਿਆ, ਅਸੀਂ ਆਦੀ ਹੋ ਗਏ ਉਸ ਤਰੀਕੇ ਦੇ ਨਾਲ ਖਬਰਾਂ ਨੂੰ ਸੁਣਨ ਦੇ। ਪਹਿਲਿਆਂ ਸਮੇਂ 'ਚ ਤੁਸੀਂ ਦੇਖੋ ਕੀ ਹੁੰਦਾ ਸੀਗਾ, ਪਹਿਲਾਂ ਖਬਰਾਂ ਸੁਣਾਈਆਂ ਜਾਂਦੀਆਂ ਸੀਗੀਆਂ ਬੜੇ ਸਹਿਜ ਦੇ ਨਾਲ। ਹੁਣ ਓਨੀ ਵੱਡੀ ਕਈ ਵਾਰ ਘਟਨਾ ਵਾਪਰੀ ਨਹੀਂ ਹੁੰਦੀ, ਆ ਬੜੀ ਦੁਖਦਾਈ ਘਟਨਾ ਆ, ਮੈਂ ਹੋਰ ਟੋਟਲ ਓਵਰਆਲ ਗੱਲ ਗੱਲ ਕਰ ਰਿਹਾ। ਕਈ ਵਾਰ ਓਡੀਆਂ ਵੱਡੀਆਂ ਓਡੀਆਂ ਜ਼ਬਰਦਸਤ ਘਟਨਾਵਾਂ ਵਾਪਰੀਆਂ ਵੀ ਨਹੀਂ ਹੁੰਦੀਆਂ ਜਿੰਨੀਆਂ ਵੱਡੀਆਂ ਬਣਾ ਕੇ ਪੱਤਰਕਾਰ ਆਪਣੇ ਸਟੂਡੀਓ 'ਚ ਪੇਸ਼ ਕਰਦੇ ਆ। ਔਰ ਪੇਸ਼ ਕਰਨ ਦਾ ਤਰੀਕਾ, ਅੱਖਾਂ ਲਾਲ, ਮੈਂ ਕਹਿੰਦਾ ਅੱਖਾਂ ਐਨ ਬਾਹਰ ਨੂੰ ਕੱਢੀਆਂ ਹੁੰਦੀਆਂ ਉਹਨਾਂ ਦੀਆਂ, ਨਿਕਲੀਆਂ ਹੁੰਦੀਆਂ, ਸੱਜੇ ਖੱਬੇ ਦਾ ਸਟੂਡੀਓ 'ਚ ਭੱਜੇ ਹੀ ਨੱਠੇ ਫਿਰਦੇ। ਲੈ ਵੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਆ ਜਦੋਂ ਪਿੱਛੇ ਜੇ ਕਹਿੰਦੇ ਪਾਕਿਸਤਾਨ ਤੇ ਭਾਰਤ ਦੀ ਜੰਗ ਲੱਗ ਗਈ ਆ, ਮੈਨੂੰ ਲੱਗਦਾ ਕਿ ਓਨੇ ਫੌਜੀ ਨਹੀਂ ਭੱਜੇ ਹੋਣੇ ਜਿੰਨੇ ਸਾਡੇ ਪੱਤਰਕਾਰ। ਇੱਕ ਚੈਨਲ ਹੈਗਾ ਕੋਈ, ਮੈਂ ਨਾਂ ਨਹੀਂ ਲੈਣਾ ਚਲੋ, ਉਹ ਇੱਦਾਂ ਨਾ ਪਿੱਛੇ ਪੌੜੀਆਂ ਬਣੀਆਂ ਹੋਈਆਂ ਇੱਦਾਂ, ਜਿੱਦਾਂ ਮੈਂ ਇੱਥੇ ਬੈਠ ਕੇ ਤੁਹਾਡੇ ਨਾਲ ਗੱਲ ਕਰ ਰਿਹਾ, ਇਹਦਾ ਪਿੱਛੇ ਪੌੜੀਆਂ, ਪੌੜੀਆਂ ਤੋਂ ਉੱਤਰ ਕੇ ਥੱਲੇ ਨੂੰ ਆਉਂਦਾ ਇੱਦਾਂ, ਹੱਥ 'ਚ ਕਾਗਜ਼ ਫੜਿਆ ਇੱਦਾਂ ਉੱਤਰ ਕੇ ਥੱਲੇ ਆਉਂਦਾ, ਨਾਲ ਬੋਲੀ ਜਾਂਦਾ, ਥੱਲੇ ਆਣ ਕੇ ਫੇਰ ਟਿਕਦਾ ਨਹੀਂ ਹੈਗਾ। ਯਾਰ ਬੈਠ ਕੇ ਖਬਰ ਨੂੰ ਤੁਸੀਂ ਢੰਗ ਤਰੀਕੇ ਨਾਲ ਸੁਣਾ ਦਿਓ। ਅਸਲ ਵਿੱਚ ਮੈਂ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਹੈਗਾ ਕਿ ਤੁਹਾਡੇ ਦਿਮਾਗ ਦੇ ਨਾਲ ਇਸ ਤਰੀਕੇ ਨਾਲ ਖੇਡਿਆ ਜਾ ਰਿਹਾ। ਉਹਨਾਂ ਨੂੰ ਇਹ ਲੱਗਦਾ ਕਿ ਜੇ ਬੈਠ ਕੇ ਬੜੇ ਆਰਾਮ ਜਿਹੇ ਨਾਲ ਖਬਰ ਸੁਣਾਈ ਤੇ ਉਹਨੂੰ ਸਨਸਨੀਖੇਜ਼ ਬਣਾ ਕੇ ਨਾ ਪੇਸ਼ ਕੀਤਾ ਤਾਂ ਸਾਡੀ ਖਬਰ ਨੂੰ ਕਿਸੇ ਨੇ ਤਵੱਜੋ ਨਹੀਂ ਦੇਣੀ ਹੈਗੀ। ਹੁਣ ਜਦੋਂ ਲਿਖੂੰਗਾ ਇੱਥੇ ਅਗਲੇ ਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਹੋਇਆ ਜ਼ਬਰਦਸਤ ਧਮਾਕਾ, ਤਾਂ ਲੋਕਾਂ ਨੇ ਕਲਿੱਕ ਕਰਨਾ ਆ। ਪਰ ਜੇ ਪਤਾ ਹੋਇਆ ਕਿ ਪਟਾਕੇ ਦੀ ਫੈਕਟਰੀ ਵਿੱਚ ਆ ਵਿਸਫੋਟ ਹੋਇਆ, ਫਿਰ ਲੋਕ ਹੋ ਸਕਦਾ ਕਲਿੱਕ ਨਾ ਕਰਨ, ਕਿਉਂਕਿ ਫਿਰ ਲੋਕ ਸਮਝ ਜਾਂਦੇ ਹੈਗੇ ਆ ਵੀ ਅਕਸਰ ਹੀ ਇੱਦਾਂ ਹੁੰਦਾ ਹੈਗਾ। ਪਰ ਜਦੋਂ ਆਹ ਗੱਲ ਪਹਿਲਾਂ ਇੱਦਾਂ ਜਿੱਦਾਂ ਪੰਜਾਬ ਦੇ ਵਿੱਚ ਹੋਇਆ ਜਬ, ਉਹ ਧਿਆਨ ਤੁਹਾਡਾ ਕਿਸੇ ਹੋਰ ਪਾਸੇ ਲੈ ਕੇ ਜਾਂਦੀ ਹੈ ਇਹ ਵਾਲੀ ਜਿਹੜੀ ਗੱਲ ਵਾ। ਹੁਣ ਇਹਨੂੰ ਕੀ ਕਿਹਾ ਜਾਵੇ ਕਿ ਜਿਹੜਾ ਸਾਡੇ ਨਵੇਂ ਪੱਤਰਕਾਰ ਭਾਈਚਾਰੇ ਵਾਲੇ ਹੈਗੇ ਆ ਜਾਂ ਨਿਊਜ਼ ਚੈਨਲ ਜਾਂ ਜਿਹੜੇ ਨਿਊਜ਼ ਘਰਾਣੇ ਹੈਗੇ ਆ, ਵੀ ਕੀ ਉਹ ਅਗਿਆਨੀ ਆ? ਕੀ ਉਹਨਾਂ ਦੇ ਕੋਲ ਪੱਤਰਕਾਰੀ ਦੀ ਕੋਈ ਪੱਤਰਕਾਰੀ ਦਾ ਇਲਮ ਨਹੀਂ ਹੈਗਾ? ਪੱਤਰਕਾਰੀ ਦੀ ਉਹਨਾਂ ਨੂੰ ਕੋਈ ਮਤਲਬ ਏ ਬੀ ਸੀ ਨਹੀਂ ਆਉਂਦੀ ਹੈਗੀ, ਕੋਈ ਊੜਾ ਐੜਾ ਨਹੀਂ ਪੜ੍ਹਿਆ ਹੈਗਾ ਉਹਨਾਂ ਨੇ? ਕੀ ਆਪਾਂ ਇੱਦਾਂ ਕਹਿ ਸਕਦੇ ਹਾਂ? ਪਰ ਮੈਨੂੰ ਲੱਗਦਾ ਕਿ ਨਹੀਂ, ਇੱਦਾਂ ਨਹੀਂ ਕਿਹਾ ਜਾ ਸਕਦਾ। ਜਿਹੜੇ ਤਾਂ ਹੈਗੇ ਨੇ ਜ਼ਿੰਮੇਵਾਰ ਜ਼ਿੰਮੇਵਾਰ ਘਰਾਣੇ, ਉਹਨਾਂ ਦੇ ਉੱਤੇ ਤਾਂ ਇਹ ਗੱਲ ਜਮਾਂ ਹੀ ਲਾਗੂ ਨਹੀਂ ਹੁੰਦੀ ਹੈਗੀ। ਸਿਆਣੇ ਆ ਬਹੁਤ ਜ਼ਿਆਦਾ, ਜਾਣ ਬੁੱਝ ਕੇ ਇਹ ਸਾਰਾ ਕੁਝ ਕੀਤਾ ਜਾਂਦਾ। ਇੱਦਾਂ ਹੀ ਹੋਰ ਬਹੁਤ ਸਾਰੀਆਂ ਘਟਨਾਵਾਂ ਸਮਾਪਤੀ ਕਰਦਾ।
ਕਿਸੇ ਖਾਸ ਕਮਿਊਨਿਟੀ ਨੂੰ ਜਦੋਂ ਟਾਰਗੇਟ ਕਰਨਾ ਹੋਵੇ, ਉਹਨਾਂ ਵੱਲੋਂ ਐਡੀ ਕੁ ਕੋਈ ਕਮੀ ਪੇਸ਼ੀ ਉਹਨਾਂ ਦੀ ਕੋਈ ਹੱਥ ਆ ਜਾਵੇ, ਉਹਨੂੰ ਐਡੀ ਬਣਾ ਕੇ ਪੇਸ਼ ਕਰਨਾ, ਧਿਆਨ ਦੇਣਾ, ਸਮਾਪਤੀ ਕਰਨ ਲੱਗਾ। ਔਰ ਕਈ ਵਾਰੀ ਇੱਕ ਖਾਸ ਧਿਰ ਜਿਹਨੂੰ ਬਚਾਉਣਾ ਹੋਵੇ, ਉਹਦੇ ਐਡੇ ਵੱਡੇ ਕਾਲੇ ਕਾਰਨਾਮੇ ਹੋਣ, ਪਰ ਉਹਨਾਂ ਨੂੰ ਐਨ ਇੱਥੇ ਕੁ ਲੈ ਆਉਣਾ, ਬਸ ਇੱਥੇ ਕਾ ਤਾਂ ਫੇਰ ਮਾੜਾ ਜਿਹਾ ਗੈਪ ਹੈਗਾ, ਇਹ ਖਤਮ ਹੀ ਕਰ ਦੇਣਾ ਗੱਲਾਂ ਦੇ ਨਾਲ। ਨੈਰੇਟਿਵ ਸਿਰਜੇ ਜਾਂਦੇ ਆ, ਬਿਰਤਾਂਤ ਸਿਰਜੇ ਜਾਂਦੇ ਆ ਇੱਥੇ ਸਟੂਡੀਓ ਦੇ ਵਿੱਚ ਬੈਠ ਬੈਠ ਕੇ। ਇਸ ਕਰਕੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਸਾਰਿਆਂ ਨੂੰ ਕਿ ਜਿੱਦਾਂ ਸਾਨੂੰ ਖਬਰਾਂ ਸੁਣਾਉਣ ਵਾਲਿਆਂ ਨੂੰ, ਇੱਥੇ ਸਟੂਡੀਓ 'ਚ ਬਹਿ ਕੇ ਗੱਲ ਕਰਨ ਵਾਲਿਆਂ ਨੂੰ ਪੜ੍ਹਾਇਆ ਜਾਂਦਾ, ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਤੁਸੀਂ ਕਿਸ ਤਰੀਕੇ ਦੇ ਨਾਲ। ਜਰਨਲਿਜ਼ਮ ਦੇ ਕੋਰਸ ਹੁੰਦੇ ਆ ਨਾ ਜੀ, ਮਾਸ ਕਮਿਊਨੀਕੇਸ਼ਨ ਦਾ ਕੋਰਸ ਹੁੰਦਾ ਹੈਗਾ ਤਿੰਨ ਸਾਲ ਦਾ, ਉਹਨਾਂ ਨੂੰ ਕੋਰਸ ਕਰਵਾਏ ਜਾਂਦੇ ਆ। ਇੱਦਾਂ ਹੀ ਬਹੁਤ ਸਾਰੇ ਪੱਤਰਕਾਰ ਇੱਦਾਂ ਵੀ ਹੈਗੇ ਆ ਮੇਰੇ ਵਰਗੇ, ਜਿਨ੍ਹਾਂ ਨੇ ਕੋਈ ਵੱਡੇ ਕੋਰਸ ਨਹੀਂ ਕੀਤੇ ਹੈਗੇ, ਪਰ ਉਹਨਾਂ ਦੇ ਕੋਲ ਵੈਸੇ ਇਨਫੋਰਮੇਸ਼ਨ ਕਾਫੀ ਜ਼ਿਆਦਾ ਹੁੰਦੀ ਹੈ। ਉਹਨੂੰ ਲੱਗਦਾ ਕਿ ਮੈਂ ਐਜ਼ ਆ ਪੱਤਰਕਾਰ ਮੈਂ ਕੰਮ ਕਰ ਸਕਦਾ ਹਾਂ, ਉਹ ਕੰਮ ਕਰਦੇ ਹੈਗੇ ਆ। ਉਹ ਨਿੱਜੀ ਚੈਨਲ ਵੀ ਆਪਣੇ ਬਣਾਉਂਦੇ ਹੈਗੇ ਆ, ਪਰ ਉਹ ਇੱਕ ਬੜੇ ਕਈ ਕੋਸ਼ਿਸ਼ ਕਰਦੇ ਵੀ ਸੱਭਿਅਕ ਜਿਹੇ ਆਪਾਂ ਦਾਇਰੇ ਵਿੱਚ ਰਹਿ ਕੇ ਗੱਲ ਕਰੀਏ। ਇੱਦਾਂ ਹੀ ਮੈਂ ਬੇਨਤੀ ਕਰਾਂ, ਤੁਸੀਂ ਵੀ ਸਾਰੇ ਜਾਣੇ, ਆਪਾਂ ਸਾਰੇ ਜਾਣੇ ਥੋੜ੍ਹਾ ਜਿਹਾ ਅਵੇਅਰ ਹੋਈਏ। ਜਿੱਦਾਂ ਬੋਲਣਾ ਸਿਖਾਇਆ ਜਾਂਦਾ ਕਿਸੇ ਨੂੰ, ਖਬਰਾਂ ਪੜ੍ਹਨੀਆਂ ਸਿਖਾਈਆਂ ਜਾਂਦੀਆਂ, ਕਿਸੇ ਦੇ ਨਾਲ ਡਿਬੇਟ ਕਰਨੀ ਹੈ, ਇੰਟਰਵਿਊਜ਼ ਕਰਨੀ ਹੈ, ਉਹਦੀ ਤਿਆਰੀ ਕਰਵਾਈ ਜਾਂਦੀ ਹੈ, ਇੱਦਾਂ ਹੀ ਖਬਰਾਂ ਨੂੰ ਸੁਣਨਾ ਅਤੇ ਖਬਰਾਂ ਨੂੰ ਅਖਬਾਰਾਂ ਦੇ ਵਿੱਚ ਪੜ੍ਹਨਾ, ਉਹਦਾ ਵੀ ਇੱਕ ਤਰੀਕਾ ਹੁੰਦਾ ਹੈਗਾ। ਇਹ ਨਹੀਂ ਹੈਗਾ ਵੀ ਜੋ ਕਿਸੇ ਨੇ ਸੁਣਾਇਆ, ਜਿਸ ਤਰੀਕੇ ਦੇ ਨਾਲ ਸੁਣਾਇਆ, ਆਪਾਂ ਨੂੰ ਬਿਲਕੁਲ ਹੂਬਹੂ ਉਸੇ ਹੀ ਤਰੀਕੇ ਦੇ ਨਾਲ ਆਪਣੇ ਇੱਥੇ ਦਿਮਾਗ ਦੇ ਵਿੱਚ ਬਿਠਾ ਲੈਣਾ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਅੱਜ ਦੇ ਸਮੇਂ 'ਚ ਲੋਕ ਸਿਆਣੇ ਹੋ ਚੁੱਕੇ ਆ, ਜ਼ਰੂਰ ਅਵੇਅਰ ਰਿਹਾ ਕਰੋ। ਬਿਰਤਾਂਤ ਘੜੇ ਜਾਂਦੇ ਆ ਔਰ ਬਿਰਤਾਂਤ ਲੋਕਾਂ ਦੇ ਸਾਹਮਣੇ ਖਿਲਾਰੇ ਜਾਂਦੇ ਆ। ਸਰਕਾਰਾਂ ਦੀ ਪਿੱਠ ਥਾਪੜਨ ਦੇ ਵਾਸਤੇ ਉਹਨਾਂ ਦੇ ਹੀ ਵੱਲੋਂ ਸਿਰਜੇ ਗਏ ਘਰਾਣੇ ਉਹ ਲੋਕਾਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਪ੍ਰਭਾਵ ਪਾਉਣ ਦਾ ਯਤਨ ਕਰਦੇ ਆ। ਝੂਠਾ ਪ੍ਰਾਪੇਗੰਡਾ ਕੀਤਾ ਜਾਂਦਾ ਹੈਗਾ ਕਈ ਵਾਰ। ਸਾਡੀ ਕੋਸ਼ਿਸ਼ ਹੁੰਦੀ ਹੈਗੀ ਕਿ ਆਮ ਲੋਕਾਂ ਦੇ ਹਿੱਤ ਦੇ ਵਿੱਚ ਜਿਹੜੀਆਂ ਗੱਲਾਂ ਭੁਗਤਦੀਆਂ ਨੇ, ਘੱਟ ਗਿਣਤੀ ਕੌਮਾਂ ਦੇ ਹਿੱਤ ਦੇ ਵਿੱਚ ਜਿਹੜੀਆਂ ਗੱਲਾਂ ਭੁਗਤਦੀਆਂ ਨੇ, ਘੱਟ ਗਿਣਤੀ ਕੌਮਾਂ ਦੇ ਕੋਲੋਂ ਕਿੱਦਾਂ ਉਹਨਾਂ ਦੀ ਅੱਡਰੀ ਤੇ ਨਿਆਰੀ ਹੋਂਦ ਹਸਤੀ ਖੋਹੀ ਜਾ ਰਹੀ ਹੈ, ਸਰਕਾਰਾਂ ਏਜੰਸੀਆਂ ਦੇ ਵੱਲੋਂ media ਘਰਾਣੇ ਦੇ ਜ਼ਰੀਏ ਉਹਨਾਂ ਦੇ ਖਿਲਾਫ ਜਿਹੜੇ ਬਿਰਤਾਂਤ ਸਿਰਜੇ ਜਾਂਦੇ ਆ, ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਨਾਂ ਬਿਰਤਾਂਤਾਂ ਨੂੰ ਭੰਨ ਕੇ ਜਿਹੜੇ ਸਹੀ ਬਿਰਤਾਂਤ ਹੈਗੇ ਨੇ ਉਹਨਾਂ ਨੂੰ ਖੜ੍ਹਿਆ ਕੀਤਾ ਜਾਵੇ। ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜੇ ਚੈਨਲ, ਜਿਹੜੇ ਅਦਾਰੇ, ਜਿਹੜੇ ਪੱਤਰਕਾਰ ਆਹ ਵਾਲਾ ਖਰਾ ਕਾਰਜ ਕਰਨ ਦਾ ਯਤਨ ਕਰਦੇ ਆ, ਤੁਸੀਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸਪੋਰਟ ਕੀ ਕਰਨੀ ਹੁੰਦੀ ਹੈ ਭਲਾ? ਸਿਰਫ ਇੰਨੀ ਕੁ ਸਪੋਰਟ ਕਰਨੀ ਹੁੰਦੀ ਹੈ ਕਿ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪੁੱਜਦੀਆਂ ਕਰ ਦਿਆ ਕਰਿਓ, ਬਸ ਸ਼ੇਅਰ ਕਰ ਦਿਆ ਕਰੋ, ਬਸ ਵੱਧ ਤੋਂ ਵੱਧ, ਐਡੀ ਇੱਕ ਗੱਲ ਹੈਗੀ ਆ। ਸੋ ਜਿਹੜਾ ਮੈਂ ਸਵਾਲ ਕੀਤਾ ਸੀਗਾ ਸ਼ੁਰੂ ਵਿੱਚ, ਉਹਦੇ ਤਿੰਨ ਪਹਿਲੂ ਹੈਗੇ ਆ, ਤੁਸੀਂ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਜਿਹੜੇ ਪਹਿਲੇ ਤਰੀਕੇ ਨਾਲ ਖਬਰ ਸੁਣਾਈ ਸੀ, ਪੰਜਾਬ ਦੇ ਵਿੱਚ ਹੋਇਆ ਜ਼ਬਰਦਸਤ ਧਮਾਕਾ, ਚਾਰ ਜਣਿਆਂ ਦੀ ਮੌਤ, ਸਤਾਈ ਜ਼ਖਮੀ, ਕੀ ਤੁਹਾਨੂੰ ਲੱਗਦਾ ਕਿ ਆਹ ਤਰੀਕਾ ਵਧੀਆ ਹੈ ਜਾਂ ਇੱਕ ਪਟਾਕਿਆਂ ਵਾਲੀ ਫੈਕਟਰੀ ਦੇ ਵਿੱਚ ਵਿਸਫੋਟ ਹੋ ਗਿਆ, ਉੱਥੇ ਚਾਰ ਜਣਿਆਂ ਦੇ ਮਰ ਜਾਣ ਦੀ ਖਬਰ ਹੈ ਤੇ ਸਤਾਈ ਜਣੇ ਜ਼ਖਮੀ ਹੋ ਗਏ ਪੁਲਿਸ ਦੇ ਮੁਤਾਬਕ, ਜਾਂ ਆਹ ਠੀਕ ਹੈ, ਜਾਂ ਤੁਹਾਨੂੰ ਲੱਗਦਾ ਕਿ ਕੋਈ ਤੀਜਾ ਤਰੀਕਾ ਹੋਰ ਬਿਹਤਰ ਹੋ ਸਕਦਾ, ਉਹ ਜ਼ਿਆਦਾ ਬਿਹਤਰ ਵਾ? ਸੋ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣਾ ਜਵਾਬ ਲਿਖਣ ਦੀ ਕੋਸ਼ਿਸ਼ ਕਰਿਓ, ਧੰਨਵਾਦੀ ਹੋਵਾਂਗੇ।